ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਵੀਡੀਓ ਦੇ ਨਾਲ ਬਣੇ ਰਹਿਣਾ। ਸੋ ਆਪਾਂ ਪਹੁੰਚੇ ਹਾਂ ਜੀ ਮਨਾਲੀ। ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਮੇਰੇ ਵੀਰ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ। ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਮਨਾਲੀ ਕਿਹੜਾ ਕਿਹੜਾ ਵੀਰ ਆਇਆ। ਸੋ ਆਪਾਂ ਪਹੁੰਚੇ ਜੀ ਮਨਾਲੀ ਔਰ ਇਸ ਟਾਈਮ ਨਾਗਰ ਰੋਡ ਤੇ ਖੜੇ ਹਾਂ ਜੀ। ਬਰਫ਼ ਦਾ ਖੂਬਸੂਰਤ ਨਜ਼ਾਰਾ ਜੋ ਆਪਾਂ ਕੱਲ੍ਹ ਨਹੀਂ ਸੀ ਵਿਖਾਇਆ, ਤੋਂ ਅੱਜ ਆਪਾਂ ਆਪ ਜੀ ਨੂੰ ਵਿਖਾ ਰਹੇ ਹਾਂ। ਤੁਹਾਨੂੰ ਬਰਫ਼ ਨਜ਼ਰ ਆ ਰਹੀ ਏ ਤੇ ਉੱਤੇ ਵੇਖੋ ਕਿੰਨਾ ਖੂਬਸੂਰਤ ਨਜ਼ਾਰਾ ਜਿੱਥੇ ਆਪਾਂ ਰੁਕੇ ਹੋਏ ਜੀ। ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੀ ਹੈ ਬਰਫ਼ ਥੋੜ੍ਹੀ ਜਿਹੀ ਖੁਰ ਗਈ ਹੈ। ਕੱਲ੍ਹ ਜਿਹੜੀ ਬਰਫ਼ ਬੜੀ ਪਈ ਸੀ ਵੀਰ, ਤਾਂ ਅੱਜ ਬਰਫ਼ ਜੋ ਹੈ ਘੱਟ ਹੋ ਚੁੱਕੀ ਹੈ, ਕਿਉਂਕਿ ਪਾਣੀ ਦਿਨੇ ਅੱਜ ਧੁੱਪ ਸੀ ਤੇ ਪਾਣੀ ਬਣ ਕੇ ਪਿਘਲ ਗਈ ਹੈ। ਤਾਂ ਇਹ ਸੇਬ ਦੇ ਫੁੱਲ ਨੇ, ਜੋ ਫੁੱਲ ਨਿਕਲਦੇ ਨੇ, ਇਹਨਾਂ ਨੂੰ ਸੇਬ ਲੱਗਣਗੇ। ਉਹ ਦਿਨ ਦੂਰ ਨਹੀਂ ਜਦੋਂ ਸੇਬ ਇਹਨਾਂ ਨੂੰ ਨਿਕਲਣੇ ਲੱਗਣੇ ਚਾਲੂ ਹੋ ਜਾਣਗੇ। ਔਰ ਇਹ ਵੇਖੋ ਰੰਗ ਜੋ ਕੀਤਾ ਗਿਆ, ਕਿਉਂਕਿ ਇਹਦਾ ਮਤਲਬ ਰੰਗ ਦਾ ਕੀ ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਇਹਦਾ ਰੰਗ ਦਾ ਮਤਲਬ ਹੈ ਕਿ ਇਸ ਨੂੰ ਕੀੜਾ ਨਾ ਲੱਗੇ। ਦਵਾਈ ਲਾਣੀ, ਇੱਕ ਬੰਦੇ ਨੂੰ ਸੱਟ ਲੱਗ ਜਾਂਦੀ ਹੈ ਜਾਂ ਕਿੱਦਾਂ ਵੀ ਲਾ ਲਓ, ਔਰ ਉਸ ਨੂੰ ਦਵਾਈ ਲਾਈ ਜਾਂਦੀ ਹੈ। ਉਹਦਾ ਕਹਿਣ ਦਾ ਭਾਵ ਇਹ ਹੁੰਦਾ ਦਵਾਈ ਦਾ ਕਿ ਇਹਨੂੰ ਸੱਟ ਲੱਗ ਚੁੱਕੀ ਹੈ। ਉਹੀ ਚੀਜ਼ ਇਸ ਪੇੜ ਨੂੰ, ਇਹਦਾ ਪਿਆਰ ਕਰਦੇ ਨੇ ਪੇੜ ਨੂੰ, ਇਹਨੂੰ ਦਵਾਈ ਲਾਈ ਜਾਂਦੀ ਹੈ ਕਿ ਇਹਨੂੰ ਸੱਟ ਲੱਗ ਚੁੱਕੀ ਹੈ, ਇਹਦੇ ਉੱਤੇ ਦਵਾਈ ਲਾਓ, ਇਹਨੂੰ ਅਰਾਮ ਆ ਜਾਏਗਾ। ਉਹੀ ਕੰਮ ਸੇਬ ਦੇ ਪੇੜਿਆਂ ਦਾ ਹੈ। ਅਗਰ ਇੱਥੇ ਦਵਾਈ ਨਹੀਂ ਲਾਣਗੇ ਤਾਂ ਇੱਥੋਂ ਇਹ ਪਾਟ ਜਾਏਗਾ, ਇਹਨੂੰ ਕੀੜਾ ਲੱਗ ਜਾਏਗਾ, ਸੇਬ ਦਾ ਪੇੜ ਖਰਾਬ ਹੋ ਜਾਏਗਾ। ਕਿਉਂ ਵੀਰ ਜੀ? ਮੈਂ ਕਿਹਾ ਸੇਬ ਦਾ ਪੇੜ ਖਰਾਬ ਹੋ ਜਾਂਦਾ। ਤਾਂ ਤੁਸੀਂ ਉਮੀਦ ਕਰਨਾ ਕਿ ਤੁਸੀਂ ਯੂਟਿਊਬ ਚੈਨਲ ਜ਼ਰੂਰ ਸਬਸਕ੍ਰਾਈਬ ਕਰੋਗੇ। Gotakhor teem Virk Sahab, ਵੀਡੀਓ ਸ਼ੇਅਰ ਜ਼ਰੂਰ ਕਰਨਾ। ਔਰ ਨਾਲ ਆ ਵੇਖੋ ਬਰਫ਼, ਬਰਫ਼, ਕਿਆ ਬਾਤਾਂ ਨੇ ਜੀ। ਅੱਜ ਵਿਖਾਉਂਦੇ ਹਾਂ ਬਰਫ਼ ਦੇ ਨਜ਼ਾਰੇ। ਤਾਂ ਬਰਫ਼ ਤੋਂ ਚੋ ਵੀ ਰਹੀ ਹੈ। ਆਪਾਂ ਚਿੱਟੇ ਚਿੱਟੇ ਲੱਡੂ, ਚਿੱਟੇ ਵੱਡੇ ਲੱਡੂ ਦਿਖਾਏਂਗੇ ਭਾਈ। ਇਹ ਦੇਖੋ, ਕਿਆ ਬਾਤਾਂ ਨੇ ਜੀ। ਆ ਵੇਖੋ ਜੀ, ਘਰ ਬੈਠੇ ਤੁਸੀਂ ਵੀਡੀਓ ਸ਼ੇਅਰ ਵੀ ਨਾਲ ਦੇ ਨਾਲ ਬਣੇ ਰਹਿਣਾ ਔਰ ਸਬਸਕ੍ਰਾਈਬ ਕਰ ਲੈਣਾ ਔਰ ਚੈਨਲ ਫੋਲੋ ਜਿਹਨੇ ਨਹੀਂ ਕਰਨਾ, ਚੈਨਲ ਸਬਸਕ੍ਰਾਈਬ ਨਹੀਂ ਕਰਨਾ, ਤੁਹਾਡੀ ਮਰਜ਼ੀ। ਬਸ ਕੀ ਪਿਆਰ ਤੇ ਮੇਰਾ ਇਹੀ ਹੈ ਤੁਹਾਡੇ ਵਿੱਚ ਭਰਾਵਾਂ ਦੇ ਨਾਲ। ਬੇਨਤੀ ਵੀ ਹੈ ਵੀਰਾਂ ਨੂੰ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜਿਨ੍ਹਾਂ ਨਹੀਂ ਕੀਤਾ, ਕਿਉਂਕਿ ਨਵੀਆਂ ਨਵੀਆਂ ਅੱਜ ਤੋਂ ਬਾਅਦ ਐਕਟੀਵਿਟੀ ਜ਼ਰੂਰ ਵਿਖਾਵਾਂਗੇ, ਨਵੀਆਂ ਨਵੀਆਂ ਵੀਡੀਓ ਆਪ ਜੀ ਨੂੰ ਜ਼ਰੂਰ ਵਿਖਾਵਾਂ ਕਰਾਂਗੇ, ਕਿਉਂਕਿ ਹੁਣ ਮੈਂ ਟੂਰਿਸਟ ਪਰਮਿਟ ਜੋ ਹੈ ਗੱਡੀ ਬਣਾ ਲਈ ਹੈ। ਸੋ ਦੋਸਤਾਂ ਨੂੰ ਅਪੀਲ ਹੈ ਕਿ ਜਿਹਨੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Gotakhor teem Virk Sahab ਚੈਨਲ ਹੈ। ਤਾਂ ਦਿਲੋਂ ਧੰਨਵਾਦ ਔਰ ਵੇਂਹਦੇ ਰਹੋ। ਬਰਫ਼ ਵੇਖੋ, ਠੰਡਾ ਠੰਡਾ ਇਲਾਕਾ ਹੈ ਜੀ। ਆਹ ਬਰਫ਼ ਜੋ ਚਿੱਟੇ ਲੱਡੂ ਜੋ ਦੁਕਾਨਾਂ ਤੇ ਮਿਲਦੇ ਨੇ, ਉਹ ਇੱਥੇ ਫ੍ਰੀ ਚ ਮਿਲ ਰਹੇ ਨੇ ਚਿੱਟੇ ਲੱਡੂ। ਜਿੰਨੇ ਮੇਰੇ ਵੀਰ ਨੇ ਕਮੈਂਟ ਜ਼ਰੂਰ ਕਰਿਓ, ਜਿਹੜੇ ਮੇਰੇ ਵੀਰ ਨੇ ਕਮੈਂਟ ਕਰਕੇ ਦੱਸਿਆ ਕਰੋ ਮੇਰਾ ਵੀਰ, ਲਾਈਕ ਕਰਿਆ ਕਰੋ, ਧੰਨਵਾਦ ਦਿਲੋਂ। ਔਰ ਇਸ ਟਾਈਮ ਖਲੋਤੇ ਆਂ ਜੀ ਨਾਗਰ ਰੋਡ ਔਰ ਰਿਸ਼ੀ ਪੈਲਸ ਹੋਟਲ ਹੈ ਜੀ ਇਹ। ਤੁਸੀਂ ਵੇਖ ਰਹੇ ਹੋ ਰਿਸ਼ੀ ਪੈਲਸ ਹੋਟਲ ਦੇ ਨਾਂ ਦਾ ਇਹ ਜਾਣਿਆ ਜਾਂਦਾ ਹੈ, ਜਿੱਥੇ ਅਸੀਂ ਠਹਿਰੇ ਹੋਏ ਹਾਂ। ਤਾਂ ਕੁਛ ਨਹੀਂ ਵਿਗੜਦਾ ਮੇਰੇ ਵੀਰੋ, ਮੇਰੇ ਸੱਜਣੋ, ਮੇਰੇ ਮਿੱਤਰੋ, ਕੁਛ ਨਹੀਂ ਵਿਗੜਦਾ। ਅੰਗੂਠਾ ਟੇਕ ਰਹੇ ਨਾ ਏਕ, ਇੱਕ ਵੀ ਵੀਡੀਓ ਬਿਨਾਂ ਅੰਗੂਠੇ ਤੋਂ ਨਾ ਰਵੇ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਇੱਕ ਪਿਆਰ ਦਿੱਤਾ ਹੋਇਆ, ਇੱਕ ਸਤਿਕਾਰ ਦਿੱਤਾ ਹੋਇਆ, ਮੈਂ ਅੱਗੇ ਵੀ ਆਪ ਜੀ ਨੂੰ ਜੋ ਨਵੀਆਂ ਨਵੀਆਂ ਵੀਡੀਓ, ਜੋ ਨਵੀਆਂ ਨਵੀਆਂ ਐਕਟੀਵਿਟੀਆਂ ਨੇ, ਉਹ ਆਪ ਜੀ ਨੂੰ ਜ਼ਰੂਰ ਵਿਖਾਵਾਂਗਾ। ਇਸੇ ਤਰ੍ਹਾਂ ਨਾਲ ਚੱਲਦੀ ਵੀਡੀਓ ਸ਼ੇਅਰ ਕਰਨ ਦੇ ਨਾਲ ਜਿਹੜੇ ਦੇਸ਼ ਵਿਦੇਸ਼ 'ਚ ਜੋ ਵੀ ਨੇੜੇ ਤੇੜੇ ਮੇਰੇ ਭੈਣ ਭਰਾ ਰਹਿੰਦੇ ਨੇ, ਉਹਨਾਂ ਦੇ ਕੋਲ ਵੀਡੀਓ ਪਹੁੰਚੇਗੀ ਤਾਂ ਉਹ ਜ਼ਰੂਰ ਵੇਖਣਗੇ ਵੀ ਆਜੋ ਮਨਾਲੀ ਦੇ ਖੂਬਸੂਰਤ ਨਜ਼ਾਰੇ ਵੇਖੋ। ਇੱਥੇ ਉੱਚੀ ਜਗ੍ਹਾ ਹੈ ਜੀ, ਇਹ ਬਹੁਤ ਉੱਚਾ ਹੈ। ਤਾਂ ਇੱਥੇ ਖਲੋਤੇ ਹੋਏ ਹਾਂ ਤਾਂ ਥੱਲੇ ਗੱਡੀਆਂ ਖੜੀਆਂ ਨੇ ਪਟੜੀ। ਕੱਲ੍ਹ ਜਦੋਂ ਮੈਂ ਆਇਆ ਸੀ ਨਾ, ਇੰਨੀ ਬਰਫ਼ ਦੋਸਤੋ ਇਸ ਰੋਡ ਦੇ ਉੱਤੇ ਪਈ ਕਿ ਗੱਡੀ ਸਲਿੱਪ ਕਰਦੀ ਸੀ। ਸਾਡੇ ਉੱਥੋਂ ਦੀ ਕੁਰੂਕਸ਼ੇਤਰ ਪਿੰਡ ਤਪਖੇੜੀ ਦੀ ਗੱਡੀ ਸੀ, ਤਾਂ ਉਹ ਵੀ ਇੱਕ ਵਾਰੀ ਸਲਿੱਪ ਕਰ ਗਈ ਸੀ, ਤਾਂ ਪਿੱਛੇ ਮੈਂ ਭੱਜ ਕੇ ਸਪੋਰਟ ਲਾਤੀ, ਇੱਟ ਲਾਤੀ, ਉਹਦੇ ਨਾਲ ਗੱਡੀ ਤਿਲਕਣ ਨਹੀਂ ਦਿੱਤੀ, ਕਿਉਂਕਿ ਡਰਾਈਵਰ ਵੀ ਬਹੁਤ ਸਿਆਣਾ ਸੀ ਸੋਨੂ, ਬਹੁਤ ਸਿਆਣਾ ਮੁੰਡਾ ਸੀ ਜਿਹਨੇ ਗੱਡੀ, ਹਾਂ, ਕਿਉਂਕਿ ਬੜੇ ਸਾਲ ਤੋਂ ਵੀ ਡਰਾਈਵਰੀ ਕਰਦਾ ਮੇਰੇ ਵਾਂਗੂ। ਤਾਂ ਇੱਥੇ ਸਿਆਣਪਤ ਤੇ ਵੈਸੇ ਨਹੀਂ ਚੱਲਦੀ, ਸੋ ਪਰਮਾਤਮਾ ਦਾ ਹੱਥ ਹੈ, ਜਿੰਨਾ ਚਿਰ ਓਨਾ ਚਿਰ ਸਾਨੂੰ ਟੱਚ ਨਹੀਂ ਹੁੰਦੀ। ਔਰ ਕੱਲ੍ਹ ਇੱਕ ਹੋਰ ਤੁਹਾਨੂੰ ਮੈਂ ਵਿਖਾਵਾਂ, ਕੱਲ੍ਹ ਵੀ ਮੈਂ ਬਿਲਕੁਲ ਨੇੜਿਓਂ ਨੇੜਿਓਂ ਜੋ ਹੈ ਪੱਥਰ ਡਿੱਗਦੇ ਵੇਖੇ। ਕੱਲ੍ਹ ਜਦੋਂ ਮੈਂ ਕਸੋਲ ਤੋਂ ਭੁੰਤਰ ਨੂੰ ਰੋਡ ਤੇ ਚੜ੍ਹਿਆ ਤਾਂ ਬਿਲਕੁਲ ਤੁਹਾਨੂੰ ਮੈਂ ਇਹ ਆਹ ਚੀਜ਼ ਵਿਖਾ ਦੇਣਾ, ਐਡੀ ਦੂਰ ਇੱਕ ਇਹ ਆਹ ਪੇਟੀ ਮੇਰੇ ਤੋਂ ਸਿਰਫ 3 ਫੁੱਟ 4 ਫੁੱਟ ਦੂਰ ਜਿੱਥੇ ਪੱਥਰ ਡਿੱਗੇ। ਸੋ ਪ੍ਰਮਾਤਮਾ ਅੱਗੇ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ। ਉੱਤੇ ਵਾਨਰ ਸਨ, ਉੱਤੇ ਬਾਂਦਰ ਜਿਹੜੇ ਹੁੰਦੇ ਨੇ, ਵਾਨਰ ਕਹਿ ਦੋ, ਬਾਂਦਰ ਕਹਿ ਦੋ, ਉੱਤੇ ਸਨ। ਉਹ ਨਿੱਕੇ ਨਿੱਕੇ ਪੱਥਰ ਡੇਗਦੇ ਹਨ। ਜਦੋਂ ਨਿੱਕੇ ਨਿੱਕੇ ਪੱਥਰ ਡਿੱਗੇ ਤਾਂ ਉਹ ਵੱਡੇ ਵੀ ਨਾਲ ਪੱਥਰ ਇੱਕਦਮ ਵੱਡਾ ਪਿਆ, ਬਿਲਕੁਲ ਗੱਡੀ ਤੋਂ ਥੋੜ੍ਹਾ, ਕੁੱਲ 10 ਕੁ ਫੁੱਟ ਵੇਖ ਕੇ ਉਹਦੇ ਕੋਲ ਡਿੱਗਾ ਪੱਥਰ ਭਰਾ, ਗੱਡੀ ਬੈਕ ਵੀ ਨਹੀਂ ਸੀ ਹੋ ਸਕਦੀ, ਕਿਉਂਕਿ ਬੈਕ ਵੀ ਗੱਡੀਆਂ ਲੱਗ। ਇਹ ਪਹਾੜੀ ਇਲਾਕਾ ਵੇਖਣ ਨੂੰ ਬਹੁਤ ਸੋਹਣਾ ਹੈ, ਲੇਕਿਨ ਰਿਸਕ ਮੇਰੇ ਵੀਰੋ ਬਹੁਤ ਜ਼ਿਆਦਾ ਹੈ। ਲੇਕਿਨ ਕਈ ਬੰਦੇ ਕਮੈਂਟ ਸ਼ਾਇਦ ਇਹ ਵੀ ਕਰਦੇ ਵੀ ਤੂੰ ਲੈਣ ਕੀ ਗਿਆ, ਕਿਉਂਕਿ ਕੀ ਕਰੀਏ, ਪਰਿਵਾਰ ਤਾਂ ਚਲਾਉਣਾ ਹੈ, ਕੰਮ ਤੇ ਕਰਨਾ ਹੈ, ਕੁਛ ਕਰਕੇ ਤੇ ਖਾਣਾ ਹੈ। ਚੋਰੀ ਨਾਲੋਂ ਚੰਗਾ ਹੈ, ਡਕੈਤੀ ਨਾਲੋਂ ਚੰਗਾ ਹੈ ਆਪਣੀ ਮਿਹਨਤ ਕਰਕੇ ਖਾਣਾ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਕਿਸੇ ਦਾ ਹੱਕ ਖਾਣਾ, ਕਿਸੇ ਦੇ ਬੇਈਮਾਨੀ ਕਰਨੀ, ਉਹ ਗਲਤ ਹੈ। ਕਰਕੇ ਖਾਣਾ ਵੀਰ ਜੀ ਕੋਈ ਮਾੜਾ ਨਹੀਂ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਜੋ ਨਜ਼ਰ ਆ ਰਹੀ ਹੈ, ਮਨਾਲੀ ਹੈ ਜੀ ਸਾਰੀ। ਲੇਕਿਨ ਹੁਣ ਇੱਥੋਂ ਰਾਤ ਦਾ ਟਾਈਮ ਜਦੋਂ ਹੋਏਗਾ ਤਾਂ ਇੱਥੇ ਲਾਈਟਾਂ ਜਗਮਗ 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 ਕਰਨਗੀਆਂ, ਬੜਾ ਸੋਹਣਾ ਦ੍ਰਿਸ਼ ਹੋ ਜਾਏਗਾ ਰਾਤ ਨੂੰ ਲਾਈਟਾਂ ਦਾ, ਬਹੁਤ ਚਮਕਣਗੀਆਂ ਲਾਈਟਾਂ। ਜਿਵੇਂ ਇੱਕ ਮਨਸੂਰੀ, ਅਸੀਂ ਸਹਾਰਨਪੁਰ ਹੁੰਦੇ ਸੀ ਪਹਿਲੋਂ, ਡਿਸਟ੍ਰਿਕਟ ਸਹਾਰਨਪੁਰ, ਪਿੰਡ ਗਾਗਲੜੀ ਔਰ ਸਾਡਾ ਪਿੰਡ ਖਰਕੜੀ ਚੁਨੈਟੀ ਹੁੰਦਾ ਸੀ ਮੇਰਾ। ਤਾਂ ਉੱਥੇ ਜੋ ਰਾਤ ਨੂੰ ਬਰਸਾਤ ਪੈਂਦੀ ਹੁੰਦੀ ਸੀ, ਜਦੋਂ ਉਤਾਂਹ ਨੂੰ ਵੇਖਣਾ ਪਹਾੜਾਂ ਵੱਲ ਨੂੰ, ਤੇ ਮਨਸੂਰੀ ਦੀਆਂ ਲਾਈਟਾਂ ਐਨ ਪੂਰੀਆਂ ਜਗਦੀਆਂ ਨੇ।
ਤਾਂ ਇੱਕ ਵੀਰ ਜੀ, ਇੱਕ ਹੋਰ ਯੂਟਿਊਬ ਚੈਨਲ ਰਾਹੀਂ ਮੈਂ ਅਪੀਲ ਜ਼ਰੂਰ ਕਰਾਂਗਾ, ਵੀਡੀਓ ਸ਼ੇਅਰ ਕਰ ਦੇਣਾ। ਇੱਕ ਕਈ ਸਾਲ ਪਹਿਲੋਂ ਇੱਕ ਮੇਰਾ ਦੋਸਤ ਵੀ ਹੈਗਾ ਜੀ, ਤਰਸੇਮ ਸਿੰਘ, ਜੋ ਕਪੂਰਥਲੇ ਦਾ ਰਹਿਣ ਵਾਲਾ ਸੀ। ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸਾਂ, ਸਹਾਰਨਪੁਰ ਦੀ ਗੱਡੀ ਤੇ ਬਾਬੇ ਬਾਲਕ ਨਾਥ ਦੇ ਗਿਆ ਸੀ, ਤਾਂ ਉੱਥੇ ਉਹਦੇ ਨਾਲ ਮੁਲਾਕਾਤ ਹੋਈ। ਉਸ ਤੋਂ ਬਾਅਦ ਉਸ ਵੀਰ ਦੀਆਂ ਦੋ ਚਾਰ ਚਿੱਠੀਆਂ ਵੀ ਆਈਆਂ, ਮੈਂ ਵੀ ਪਾਈਆਂ। ਮੇਰੇ ਕੋਲ ਉਹਦਾ ਐਡਰੈਸ ਗਵਾਚ ਗਿਆ ਤੇ ਉਸ ਤੋਂ ਬਾਅਦ ਉਸ ਵੀਰ ਦਾ ਐਡਰੈਸ ਦਾ ਕੋਈ ਪਤਾ ਨਹੀਂ। ਜੇ ਕਿਤੇ ਹੋਵੇ ਤਾਂ ਪਲੀਜ਼ ਮੇਰੇ ਨਾਲ ਸੰਪਰਕ ਵੀ ਜ਼ਰੂਰ ਕਰੇ ਯੂਟਿਊਬ ਚੈਨਲ ਵਿਰਕ ਸਾਹਿਬ, Gotakhor teem Virk Sahab ਦੇ ਨਾਲ। ਔਰ ਉੱਤੇ ਨੰਬਰ ਵੀ ਜ਼ਰੂਰ ਦਿਆਂਗਾ, 9996266936 ਤੇ। ਜੇ ਮੇਰਾ ਵੀਰ ਕਪੂਰਥਲੇ ਦੇ ਨੇੜੇ ਉਹਦਾ ਕੋਈ ਪਿੰਡ ਹੈ ਵੀਰ ਦਾ, ਉਹ ਮੇਰਾ ਦੋਸਤ ਹੈ ਯਾਰ, ਬਹੁਤ ਮਿੱਤਰ, ਕਈ ਸਾਲ, ਅੱਜ ਤੋਂ 35 ਸਾਲ ਪਹਿਲੋਂ ਉਹ ਦੋਸਤ ਸੀ ਮੇਰਾ। ਉਦੋਂ ਮੈਂ ਗੱਡੀ ਤੇ ਕੰਡਕਟਰੀ ਕਰਦਾ ਹੁੰਦਾ ਸੀ, ਤਾਂ ਉਦੋਂ ਬਾਬੇ ਬਾਲਕ ਨਾਥ ਦੇ ਗਿਆ ਸੀ, ਤਾਂ ਉਦੋਂ ਦਾ ਉਹ ਵਿਛੜਿਆ ਯਾਰ, ਉਹ ਬਹੁਤ ਬੀਬਾ ਬੰਦਾ ਸੀ। ਤਾਂ ਜੇ ਕਿਤੇ ਵੀਡੀਓ ਵੇਖੇ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰੇ। ਸੋ ਧੰਨਵਾਦ। ਸਹਾਰਨਪੁਰ ਦਾ ਆਪਾਂ ਰਹਿਣ ਵਾਲੇ ਹਾਂ, ਫੇਰ ਦੱਸ ਦਈਏ, ਡਿਸਟ੍ਰਿਕਟ ਸਹਾਰਨਪੁਰ, ਗਾਗਾ ਲੇੜੀ, ਪਿੰਡ ਖਰਕੜੀ ਚੁਨੈਟੀ, ਉੱਥੋਂ ਦੇ ਰਹਿਣ ਵਾਲੇ ਸੀ। ਹੁਣ ਡਿਸਟ੍ਰਿਕਟ ਕੁਰੂਕਸ਼ੇਤਰਾ ਹਰਿਆਣਾ 'ਚ। ਤਾਂ ਇਹ ਯੂਟਿਊਬ ਚੈਨਲ ਸਬਸਕ੍ਰਾਈਬ ਕਰਦੇ ਰਹਿਣਾ ਔਰ ਵੀਡੀਓ ਸ਼ੇਅਰ ਕਰਦੇ ਰਹਿਣਾ। ਬਰਫ਼ ਤੁਹਾਨੂੰ ਵਿਖਾ ਰਹੇ ਹਾਂ, ਢਿੱਗ ਲੱਗੇ ਪਏ ਨੇ। ਸਵੇਰੇ ਇਸ ਗੱਡੀ ਦੇ ਉੱਤੇ ਨਾ ਫੁੱਲ ਬਰਫ਼ ਜੰਮੀ ਹੋਈ ਸੀ ਇਸ ਤੇ, ਫੁੱਲ ਸਵੇਰੇ। ਔਰ ਉਹ ਵੇਖੋ ਉੱਤੇ। ਅੱਜ ਤੁਸੀਂ ਲੱਕੜ ਦੇ ਮਹਿਲ ਦੇਖ ਰਹੇ ਹੋ ਨਾ ਇੱਥੇ ਵੀਰ ਜੀ, ਇੱਟਾਂ ਜ਼ਿਆਦੀਆਂ ਮਹਿੰਗੀਆਂ ਨੇ ਇੱਥੇ ਲਿਆ ਕੇ। ਤਾਂ ਜਿਹੜਾ ਆਹ ਲੱਕੜ ਹੈ ਨਾ, ਲੱਕੜ ਸਸਤੀ ਪੈਂਦੀ, ਇਸ ਕਰਕੇ ਕਾਰੀਗਰੀ ਕਰਨੀ ਰੁਪਏ, ਕਾਰੀਗਰ ਨਹੀਂ ਹੋਵੇ ਮਿਸਤਰੀ ਕਿਸੇ ਨੂੰ, ਤਾਂ ਇਹ ਲੱਕੜ ਦਾ ਹੀ ਬਣਾਉਂਦੇ ਨੇ, ਕਿਉਂਕਿ ਲੱਕੜ ਇੱਥੇ ਸਸਤੀ ਹੈ। ਲੱਕੜ ਤਾਂ ਗੌਰਮੈਂਟ ਦੇ ਤਰਫ ਤੋਂ ਅਲਾਊਡ ਹੈ, ਆਪਣੀ ਸਟੇਟ ਇਹ ਪਾਰ ਨਹੀਂ ਕਰ ਸਕਦੀ, ਲੱਕੜ ਲਿਜਾ ਨਹੀਂ ਸਕਦਾ ਕੋਈ, ਆਪਣੇ ਮਹਿਲ ਆਪਣੀ ਕੋਠੀ ਬਣਾ ਸਕਦਾ ਕੋਈ। ਇਹਨਾਂ ਨੇ ਲੱਕੜਾਂ ਵੇਖੋ ਲਾ ਕੇ ਆਪਣਾ ਤੇ ਆਹ ਪਲਾਈ ਲਾ ਲਾ ਕੇ ਆਹ ਬਾਥਰੂਮ ਨੇ ਵੇਖੋ, ਸਾਡੇ ਉੱਥੇ ਇਹੋ ਜਿਹੀ ਰਸੋਈ ਵੀ ਨਹੀਂ ਹੋਣੀ, ਜਿਹੋ ਜਿਹੇ ਇੱਥੇ ਬਾਥਰੂਮ ਨੇ। ਤਾਂ ਆਹ ਵੇਖ ਲਓ, ਸਹੀ ਗੱਲ ਹੈ, ਮੈਂ ਸੱਚ ਬੋਲਣਾ। ਵੇਖੋ ਤੇ ਟੀਨਾਂ ਪਾਈਆਂ, ਕਿੱਡੇ ਸੋਹਣੇ ਬਣਾਏ ਹੋਏ ਨੇ, ਲੱਕੜ ਥੱਲੇ ਲਾਈ ਹੋਈ ਹੈ। ਔਰ ਇਹ ਉਹ ਲੱਕੜ ਚੀੜ ਕਹਿੰਦੇ ਨੇ, ਪਤਾ ਨਹੀਂ, ਮੇਰੇ ਖਿਆਲ ਚੀੜ ਹੀ ਕਹਿੰਦੇ ਨੇ ਜੋ ਇਹ ਲੱਕੜ ਹੈ। ਆਹ ਲੱਕੜਾਂ ਲੱਗੀਆਂ ਹੋਈਆਂ ਨੇ ਉੱਤੇ, ਇੱਥੇ ਵਾਧੂ ਨੇ ਜੰਗਲ 'ਚ, ਤੇ ਇੱਥੇ ਚੀਰ ਕੇ ਆਰਾ ਲੈ ਕੇ ਇਹਦੇ ਨਾਲ ਬਣਾ ਕੇ ਸ਼ੀਟਾਂ ਮਕਾਨ ਬਣਾ ਲੈਂਦੇ ਨੇ, ਲੱਕੜ ਦੇ ਮਹਿਲ ਬਣਾਉਂਦੇ ਨੇ। ਇੱਟਾਂ ਬਹੁਤ ਮਹਿੰਗੀਆਂ ਪੈਂਦੀਆਂ ਨੇ, ਥੱਲਿਓਂ ਇੱਟ ਆਉਣੀ ਬੜੀ ਔਖੀ ਹੈ। ਬਣਾਉਂਦੇ ਤੇ ਇੱਟਾਂ ਲਾਉਂਦੇ ਤੇ ਹੈਗੇ ਹੀ ਨੇ, ਲੇਕਿਨ ਜ਼ਿਆਦਾਤਰ ਲੱਕੜ ਦੀ ਚੀਜ਼ ਬਣਾ ਕੇ, ਲੱਕੜ ਦਾ ਕੋ। ਵੇਖੋ, ਤੁਹਾਨੂੰ ਇੱਕ ਹੋਰ ਚੀਜ਼ ਵਿਖਾਨਾ, ਇੱਕ ਹੋਰ ਮਹਿਲ ਵਿਖਾਨਾ। ਜੋ ਲਾਈਕ ਸ਼ੇਅਰ ਕਰ ਦੇਣਾ ਮੇਰਾ ਵੀਰ ਯੂਟਿਊਬ ਚੈਨਲ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਲਾਈਕ ਵੀ ਕਰਿਆ ਕਰੋ, ਕੁਛ ਨਹੀਂ ਵਿਗੜਦਾ ਲਾਈਕ ਕਰਨ ਦੇ ਨਾਲ, ਅੰਗੂਠਾ ਦੱਬਣ ਦੇ ਨਾਲ। ਜਿੰਨੇ ਭੈਣ ਭਰਾ ਵੇਂਹਦੇ ਨੇ, ਜਿਹੜੇ ਜੁੜਦੇ ਨੇ, ਦਿਲੋਂ ਧੰਨਵਾਦ ਹੈ। ਕੱਲ੍ਹ ਵਾਹਵਾ ਸਤਿਕਾਰ ਦਿੱਤਾ ਭਰਾਵਾਂ ਨੇ। ਉਹ ਵੇਖੋ ਲੱਕੜ ਦਾ, ਉਹ ਲੱਕੜ ਦਾ ਬਣਿਆ ਮਕਾਨ।
ਬੱਚੇ ਲੜਦੇ ਜਾਂਦੇ ਨੇ ਮੇਰੇ। ਉਹ ਉਹਨੂੰ ਉੱਥੋਂ ਬਾਰੀ ਚੋਂ ਗਾਲਾਂ ਕੱਢਦਾ, ਪਤਾ ਨਹੀਂ ਕੀ ਬੋਲਦੇ ਨੇ, ਇਹ ਇੱਥੋਂ ਬੋਲਦਾ। ਹਾਂ, ਉਹ ਨਾ, ਉਹ ਇੱਥੇ ਬੋਲਦਾ, ਉਹ ਉੱਥੇ ਬੋਲਦਾ, ਪਤਾ ਨਹੀਂ ਕੀ ਬੋਲਦੇ ਨੇ। ਸੋ ਧੰਨਵਾਦ ਜੀ। ਤਾਂ ਦਿਲੋਂ ਸਤਿਕਾਰ, ਦਿਲੋਂ ਪਿਆਰ ਸਾਰੇ ਭੈਣ ਭਰਾਵਾਂ ਨੂੰ ਵੀਡੀਓ ਦੇ ਨਾਲ ਬਣਨ ਦੇ। ਔਰ ਸਵੇਰੇ ਆਪਣੀ ਵਾਪਸੀ ਹੈ ਦਿੱਲੀ ਦੀ, ਕੱਲ੍ਹ ਸ਼ਾਮੀਂ ਵਾਪਸੀ ਦਿੱਲੀ, ਔਰ ਅੱਜ ਔਰ ਅਗਲਾ ਟੂਰ ਫਿਰ ਪਰਮਾਤਮਾ ਦੇਗਾ ਤੁਹਾਡੀ ਦਇਆ ਨਾਲ। ਜਦੋਂ ਤੁਸੀਂ ਅੰਗੂਠਾ ਟੇਕਤਾ, ਤੁਸੀਂ ਸ਼ਾਬਾਸ਼ ਦੇ ਦਿੱਤੀ, ਭਰਾਵਾਂ ਨੇ ਆਸ਼ੀਰਵਾਦ ਦਿੱਤਾ, ਤਾਂ ਆਪੇ ਪਰਮਾਤਮਾ ਟੂਰ ਵੀ ਦੇਗਾ। ਫਿਰ ਅਗਲੀ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ, ਯੂਟਿਊਬ ਚੈਨਲ ਦੇ ਨਾਲ ਅੱਗੋਂ ਫਿਰ ਹਾਜ਼ਰ ਹੋਵਾਂਗੇ। ਤੁਹਾਨੂੰ ਫਿਰ ਮਨਾਲੀ ਦੇ ਨਜ਼ਾਰੇ ਅਗਲੀ ਵਾਰ ਪਰਮਾਤਮਾ ਸੱਚੇ ਪਾਤਸ਼ਾਹ ਖੈਰ ਸੁੱਖ ਰੱਖੀ ਤਾਂ ਸ਼ਿਲਾਂਗ ਵੈਲੀ ਜੋ ਹੈ ਉੱਥੇ ਬਰਫ਼ ਵਿਖਾਈ ਜਾਏਗੀ, ਉੱਥੇ ਵਿਖਾਵਾਂਗੇ ਤੁਹਾਨੂੰ। ਕੱਲ੍ਹ ਮੇਰੇ ਧਿਆਨ ਅੰਦਰ ਨਿਕਲ ਗਿਆ, ਕੱਲ੍ਹ ਬਰਫ਼ ਪੈਂਦੀ ਪੈਂਦੀ ਚ ਲਾਈਵ ਕਰਨਾ ਸੀ ਜੀ, ਤੁਹਾਨੂੰ ਵਿਖਾਉਂਦੇ ਯੂਟਿਊਬ ਚੈਨਲ ਤੇ, ਉਹ ਬੜੀ ਗਲਤੀ ਹੋ, ਕਿਉਂਕਿ ਜਦ ਐਨ ਬਿਲਕੁਲ ਮੀਂਹ ਵਰਸਦਾ ਸੀ। ਦੂਜੀ ਵੀਡੀਓ ਸ਼ਾਇਦ ਮੈਂ ਪਾਈ ਹੋਈ ਹੈ ਛੋਟੀ। ਸੋ ਸਤਿ ਸ਼੍ਰੀ ਅਕਾਲ ਜੀ, ਬਣੇ ਰਹੋ ਬਲਵਿੰਦਰ ਸਿੰਘ ਵਿਰਕ ਸਾਹਿਬ ਦੇ ਨਾਲ। ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਫੇਸਬੁੱਕ ਪੇਜ ਬਲਵਿੰਦਰ ਸਿੰਘ ਵਿਰਕ ਸਾਹਿਬ, ਉਹ ਵੀ ਫੋਲੋ ਕਰ ਲੈਣਾ। ਧੰਨਵਾਦ, ਲਵ you ਸਾਰੇ ਮੇਰੇ ਭੈਣ ਭਰਾਵਾਂ ਨੂੰ।